ਪਿੰਡ ਨੰਗਲ ਸ਼ਹੀਦਾਂ ਵਿਖੇ ਗੁਰੂਦੁਆਰਾ ਬਾਬਾ ਸਾਹਿਬ ਸਿੰਘ ਜੀ ਦੇ ਅਸਥਾਨ ਤੇ ਹੋਮੋਪੈਥਿਕ ਡਿਸਪੈਂਸਰੀ ਦਾ ਉਦਘਾਟਨ ਕੀਤਾ ਗਿਆ। ਇਸ ਡਿਸਪੈਂਸਰੀ ਵਿੱਚ ਫਰੀ ਇਲਾਜ ਕੀਤਾ ਜਾਵੇਗਾ। ਇਸ ਮੌਕੇ ਤੇ ਬਾਬਾ ਜੋਗਿੰਦਰ ਸਿੰਘ ਜੀ ਹਰਖੋਵਾਲ ਵਾਲੇ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਪ੍ਰਧਾਨ ਹਰਵਿੰਦਰ ਸਿੰਘ ਨੇ ਕਿਹਾ ਕਿ ਜੇਕਰ ਸਾਨੂੰ ਚੰਗਾ ਹੁੰਗਾਰਾ ਮਿਲੇਗਾ ਤਾਂ ਇਸ ਤੋਂ ਬਾਅਦ ਇਸ ਦਾ ਸਮਾਂ ਵਧਾ ਦਿੱਤਾ ਜਾਵੇਗਾ ਤੇ ਰੋਜ਼ਾਨਾ ਦਵਾਈ ਮਿਲਿਆ ਕਰੇਗੀ। ਇਸ ਸਮੇਂ ਇਹ ਡਿਸਪੈਂਸਰੀ ਹਫ਼ਤੇ ਦੇ 2 ਦਿਨ ਖੁੱਲ੍ਹੇਗੀ, ਸੋਮਵਾਰ ਅਤੇ ਸ਼ੁੱਕਰਵਾਰ। ਇਸ ਦਾ ਟਾਈਮ 9 ਤੋਂ 12 ਵਜੇ ਤੱਕ ਹੋਵੇਗਾ। ਪਿੰਡ ਵਾਸੀਆਂ ਅਤੇ ਇਲਾਕਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਇਸ ਦਾ ਵੱਧ ਤੋਂ ਵੱਧ ਲਾਭ ਲਿਆ ਜਾਵੇ। ਇਸ ਮੌਕੇ ਸਰਪੰਚ ਸਰਬਜੀਤ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖਾਂ ਦਾ ਸੁਰਾਗ, ਸਭ ਵਿਘਨ ਕੋ ਲਾਗੇ ਜਗ ਪ੍ਰਭ ਆਪਣੇ ਪ੍ਰਕਾਸ਼। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਚੌਪਈ ਜੀ ਸਾਹਿਬ ਕੀ ਚੌਪਈ ਜੀ ਪ੍ਰਕਾਸ਼ ਚੌਪਈ ਜੀ ਮਾਂ ਕੇ ਧਿਆਏ। ਰੰਗਤ ਤੇ ਗੁਰੂ ਰਵਿਦਾਸ ਰਾਮਦਾਸ ਨੂੰ ਉਠਾਇਆ ਦੇ ਨਾਲ ਗੁਰੂ ਜੀ ਲਾਈ ਸ੍ਰੀ ਹਰਿ ਧਿਆਈਐ। ਜੇ ਡਿਠੇ ਸਭ ਦੁਖ ਜਾਏ, ਗੁਰੂ ਤੇਗ ਬਹਾਦਰ ਸਿਮਰੇ ਧਰਮ ਆਪ ਦਸਵੀਂ ਰਾਤ ਦਾ ਧਿਆਨ ਕਰਕੇ ਬੋਲੋ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤਿਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਵਾਲੇ ਕਰਦੀਆਂ ਸੰਗਤਾਂ ਹਾਜ਼ਰ ਹਨ। ਸਮੂਹ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਕਰਨ ਕਰਨ ਦੇ ਲਾਉਣਾ, ਚੜ੍ਹਦੀ ਕਲਾ ਕਰਨੀ। ਸੱਚੇ ਪਾਤਸ਼ਾਹੀ ਸ੍ਰੀ ਹਰਿਕ੍ਰਿਸ਼ਨ ਧਿਆਈਐ, ਜੇ ਡਿਠੇ ਸਭ ਦੁਖ ਜਾਏ। ਦੇ ਮਹਾਂਵਾਕਾਂ ਅਨੁਸਾਰ ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਕਿਰਪਾ ਕਰਨੀ, ਸਾਰੀਆਂ ਸੰਗਤਾਂ ਦੇ ਸਿਰਾਂ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਸਤਿਗੁਰੂ ਸੱਚੇ ਜੀ ਦਾ ਹੀ ਨਾਮ ਜਪਿਆ, ਨਾਨਕ ਨਾਮ। ਖਾਲਸਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਡਾਕਟਰ ਮਨਮੋਹਨ ਸਿੰਘ ਜੀ।
ਹਾਂਜੀ।
ਅੱਜ ਪਿੰਡ ਨੰਗਲ ਸ਼ਹੀਦਾਂ ਦੇ ਵਿੱਚ ਫ੍ਰੀ ਹੋਮਿਓਪੈਥਿਕ ਡਿਸਪੈਂਸਰੀ ਦਾ ਉਦਘਾਟਨ ਕੀਤਾ ਗਿਆ ਔਰ ਇਸ ਜਿਹੜੇ ਪਿੰਡ ਨੰਗਲ ਸ਼ਹੀਦਾਂ ਦੇ ਵਿੱਚ ਗੁਰਦੁਆਰਾ ਹੈਗਾ, ਇੱਥੇ ਡਾਕਟਰ ਨਵਨੀਤ ਕੌਰ ਜੀ ਜਿਹੜੀ ਹੈ ਡਿਸਪੈਂਸਰੀ ਦੇ ਵਿੱਚ ਸੇਵਾਵਾਂ ਨਿਭਾਉਣਗੇ। ਔਰ ਅੱਜ ਸਾਰੀਆਂ ਸੰਗਤਾਂ ਨੂੰ ਔਰ ਪਿੰਡ ਵਾਸੀਆਂ ਨੂੰ ਮੇਰਾ ਬਹੁਤ ਬਹੁਤ ਮੁਬਾਰਕਾਂ ਕਿ ਇੱਥੇ ਜਿਹੜੀ ਪਿੰਡ ਦੇ ਵਿੱਚ ਫ੍ਰੀ ਹੋਮਿਓਪੈਥਿਕ ਡਿਸਪੈਂਸਰੀ ਖੋਲ੍ਹੀ ਗਈ ਆ। ਔਰ ਜਿਸ ਤਰ੍ਹਾਂ ਕਿ ਹੋਮਿਓਪੈਥਿਕ ਦਾ ਜਿਹੜਾ ਉਪਚਾਰ ਹੈਗਾ ਆ, ਸਾਰੇ ਭਾਰਤ ਦੇ ਵਿੱਚ ਇਹ ਦੇਖਣ ਨੂੰ ਆਇਆ ਕਿ ਇਹ ਦੂਸਰੇ ਨੰਬਰ ਦੀ ਪੈਥੀ ਹੈਗੀ ਹੈ ਤੇ ਇਸ ਲਈ ਇਹਦੀ ਇੱਥੇ ਜਿਹੜੇ ਲੰਬੜਦਾਰ ਜੀ ਨੇ ਹਰਮਿੰਦਰ ਸਿੰਘ ਜੀ, ਉਹਨਾਂ ਨੇ ਇਹਦੇ ਪੂਰੀ ਕੋਸ਼ਿਸ਼ ਕੀਤੀ ਕਿ ਇਹਦਾ ਜਿਹੜਾ ਫ੍ਰੀ ਹੋਮੋਪੈਥੀ ਡਿਸਪੈਂਸਰੀ ਜਿਹੜੀ ਪਿੰਡ ਦੇ ਵਿੱਚ ਖੋਲ੍ਹੀ ਜਾਵੇ। ਔਰ ਕਿਉਂਕਿ ਜਿਹੜੇ ਮਰੀਜ਼ ਨੇ, ਦੂਰ ਦਰਾਜ ਦੇ ਮਰੀਜ਼ ਨੇ, ਉਹ ਜਿਹੜੇ ਹੋਮੋਪੈਥੀ ਡਾਕਟਰਸ ਨੇ ਬਹੁਤ ਘੱਟ ਨੇ ਸ਼ਹਿਰਾਂ ਦੇ ਵਿੱਚ ਤੇ ਉੱਥੇ ਉਹਨਾਂ ਨੂੰ ਇਲਾਜ ਜਿਹੜਾ ਆ ਉਹ ਬੜਾ ਮੁਸ਼ਕਿਲ ਪਿੰਡਾਂ ਦੇ ਵਿੱਚ ਹੁੰਦਾ ਹੈਗਾ ਹੋਮੋਪੈਥਿਕ ਦਾ, ਤੇ ਇਸ ਲਈ ਹੋਮੋਪੈਥੀ ਜਿਹੜੀ ਇੱਥੇ ਡਿਸਪੈਂਸਰੀ ਖੋਲ੍ਹੀ ਗਈ ਹੈ। ਔਰ ਇਸ ਹੋਮੋਪੈਥੀ ਡਿਸਪੈਂਸਰੀ ਦੇ ਵਿੱਚ ਸਾਰੇ ਜਿਹੜੇ ਬਿਮਾਰੀਆਂ ਦਾ ਜਿਹੜਾ ਇਲਾਜ ਕੀਤਾ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਨੰਗਲ ਸ਼ਹੀਦਾਂ ਵਿਖੇ ਬਾਬਾ ਸਾਹਿਬ ਸਿੰਘ ਜੀ ਦੇ ਸਥਾਨਾਂ ਦੇ ਉੱਤੇ ਅੱਜ ਅਸੀਂ ਫ੍ਰੀ ਹੋਮੋਪੈਥੀ ਡਿਸਪੈਂਸਰੀ ਦਾ ਸ਼ੁਭ ਆਰੰਭ ਕੀਤਾ ਹੈ ਜੀ, ਜਿਸ ਦੇ ਵਿੱਚ ਹਰੇਕ ਤਰ੍ਹਾਂ ਦੀ ਬਿਮਾਰੀ ਦੇ ਇਲਾਜ ਕੀਤੇ ਜਾਣਗੇ। ਇਹ ਅਸੀਂ ਡਿਸਪੈਂਸਰੀ ਦਾ ਸਾਡਾ ਕਾਫੀ ਚਿਰ ਤੋਂ ਵਿਚਾਰ ਚੱਲਦਾ ਪਿਆ ਸੀਗਾ, ਤਾਂ ਇਹਦੇ ਵਿੱਚ ਸਾਡੇ ਡਿਸਪੈਂਸਰੀ ਖੋਲ੍ਹਣ ਦੇ ਵਿੱਚ ਸਾਨੂੰ ਡਾਕਟਰ ਮਨਮੋਹਨ ਸਿੰਘ ਹੁਸ਼ਿਆਰਪੁਰ ਤੋਂ ਇਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਇਹਨਾਂ ਨੇ ਆਪਣੇ ਰਲ ਮਿਲ ਕੇ ਸਾਡਾ ਡਿਸਪੈਂਸਰੀ ਖੋਲ੍ਹਣ ਵਿੱਚ ਕਾਫੀ ਸਹਿਯੋਗ ਕੀਤਾ। ਇਹਦੇ ਵਿੱਚ ਸਾਡੇ ਪਿੰਡ ਵਾਸੀਆਂ ਦਾ ਵੀ ਸਹਿਯੋਗ ਪੂਰਾ ਰਿਹਾ ਤੇ ਉਸ ਕਰਕੇ ਅਸੀਂ ਇਹ ਡਿਸਪੈਂਸਰੀ ਸ਼ੁਰੂ ਕੀਤੀ ਆ, ਜਿਹਦਾ ਟਾਈਮਿੰਗ ਸੋਮਵਾਰ ਤੇ ਸ਼ੁੱਕਰਵਾਰ 2 ਦਿਨ 9 ਤੋਂ 12 ਵਜੇ ਤੱਕ ਡਾਕਟਰ ਸਾਹਿਬ ਡਾਕਟਰ ਨਵਨੀਤ ਕੌਰ ਜੀ ਆਇਆ ਕਰਨਗੇ। ਉਹ ਆਪਣਾ ਸਾਰਾ ਟ੍ਰੀਟਮੈਂਟ ਸਾਰਿਆਂ ਦਾ ਕਰਿਆ ਕਰਨਗੇ। ਇੱਥੇ ਹਰੇਕ ਬਿਮਾਰੀ ਦਾ ਆਪਣਾ ਇਲਾਜ ਹੋਇਆ ਕਰੂਗਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਬੜਦਾਰ ਜੀ, ਜੇ ਮੰਨ ਲਓ ਕਿ ਯਾਨੀ ਕਿ ਪੇਸ਼ੈਂਟ ਜ਼ਿਆਦਾ ਹੋ ਗਏ ਤੇ ਉਹਦੇ ਹਿਸਾਬ ਨਾਲ ਇਹਦੀ ਟਾਈਮਿੰਗ ਵਧਾਈ ਵੀ ਜਾ ਸਕਦੀ ਹੈ ਕਿ ਨਹੀਂ?
ਹਾਂਜੀ, ਜੇ ਮਤਲਬ ਕਿ ਦੇਖਿਆ ਪੇਸ਼ੈਂਟ ਸਾਡੇ ਜ਼ਿਆਦਾ ਹੁੰਦੇ, ਲਾਗੇ ਦੇ ਪਿੰਡਾਂ 'ਚ ਵੀ ਕਾਫੀ ਅਸੀਂ ਪ੍ਰਚਾਰ ਕਰਾਂਗੇ। ਜੇ ਪੇਸ਼ੈਂਟ ਸਾਨੂੰ ਜ਼ਿਆਦਾ ਦਿਸੇ, ਵਧੇ ਦਿਸੇ, ਤਾਂ ਅਸੀਂ ਉਹਦਾ ਦਿਨਾਂ ਦੇ ਵਿੱਚ ਨਾ ਵਾਧਾ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਸਰਬਜੀਤ ਕੌਰ, ਪਿੰਡ ਨੰਗਲ ਸ਼ਹੀਦਾਂ। ਅੱਜ ਇੱਥੇ ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਫ੍ਰੀ ਹੋਮੋਪੈਥਿਕ ਡਿਸਪੈਂਸਰੀ ਦਾ ਉਦਘਾਟਨ ਕੀਤਾ ਗਿਆ। ਇੱਥੇ ਮੈਡਮ ਨਵਜੋਤ ਕੌਰ ਜੀ ਸੋਮਵਾਰ ਤੇ ਸ਼ੁੱਕਰਵਾਰ ਟਾਈਮਿੰਗ 9 ਤੋਂ 12 ਵਜੇ ਦਵਾਈਆਂ ਦੇਣਗੇ ਤੇ ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਫ੍ਰੀ ਹੋਮੋਪੈਥਿਕ ਡਿਸਪੈਂਸਰੀ ਦਾ ਵੱਧ ਤੋਂ ਵੱਧ ਲਾਭ ਉਠਾਉਣ ਤੇ ਸਾਡੀ ਪੂਰੀ ਪੰਚਾਇਤ, ਪਿੰਡ ਵਾਸੀ ਤੇ ਪ੍ਰਬੰਧਕ ਕਮੇਟੀ ਇਸ ਨੂੰ ਬਹੁਤ ਹੀ ਗਾਹਾਂ ਉੱਚ ਪੱਧਰ 'ਤੇ ਲੈ ਕੇ ਜਾਵਾਂਗੇ। ਤੇ ਆਪਾਂ ਸਾਰਿਆਂ ਨੂੰ ਫਿਰ ਇੱਕ ਵਾਰ ਮੈਂ ਅਪੀਲ ਕਰਦੀ ਹਾਂ ਕਿ ਇਸ ਡਿਸਪੈਂਸਰੀ ਦਾ ਵੱਧ ਤੋਂ ਵੱਧ ਲਾਭ ਉਠਾਉਣ, ਕਿਉਂਕਿ ਫ੍ਰੀ ਆਫ ਕੋਸਟ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।